ਰਾਜਨ ਕੇ ਰਾਜਾ,
ਮਹਾਰਾਜਨ ਕੇ ਮਹਾਰਾਜਾ।
ਮਹਾਰਾਜਾ, ਮਹਾਨ ਗੁਰੂ। ਇਹ ਗੱਲ ਵੱਖਰੀ ਹੈ ਭਈ ਸਰੂਪ ਕੋਈ ਘਰੋਂ ਗੁਰਦੁਆਰਾ ਸਾਹਿਬ ਨੂੰ ਲਿਆ ਰਿਹਾ ਜਾਂ ਗੁਰਦੁਆਰਾ ਸਾਹਿਬ ਤੋਂ ਘਰ ਨੂੰ ਲੈ ਕੇ ਜਾ ਰਿਹਾ, ਤੇ ਰਾਹ ਵਿੱਚ ਜਾਂਦਾ ਅੱਜ ਦਾ ਮੁੰਡਾ, ਅੱਜ ਦਾ ਸ਼ਖਸ, ਉਹ ਅੱਧਾ ਮਿੰਟ ਜਾਂ 2-4 ਸੈਕਿੰਡ ਆਪਣਾ ਮੋਟਰਸਾਈਕਲ ਰੋਕਦਾ ਨਹੀਂਗਾ। ਮਾਫ ਕਰ ਦਿਓ, ਮੈਂ ਅੱਖਾਂ ਨਾਲ ਘਟਨਾਵਾਂ ਵੇਂਹਦਾ ਰਹਿੰਦਾ ਤਾਂ ਸਟੇਜ ਉੱਤੇ ਕਹਿੰਦਾ। ਪਤਾ ਹੀ ਨਹੀਂਗਾ, ਸੋਝੀ ਨਹੀਂਗੀ, ਪਤਾ ਨਹੀਂ ਕਿੱਥੇ ਸੁਰਤ ਲੱਗੀ ਹੋਈ ਹੈ। ਕੋਲੋਂ ਦੀ ਮਹਾਰਾਜ ਦਾ ਸਰੂਪ ਲੰਘ ਰਿਹਾ, ਉਹ ਆਪਣੇ ਰੰਗ 'ਚ ਹੀ, ਆਪਣੀ ਮਸਤੀ ਵਿੱਚ ਹੀ ਕੋਲੋਂ ਦੀ ਰੇਸ ਦੇ ਕੇ ਮੋਟਰਸਾਈਕਲ ਨੂੰ ਤੇ ਲੰਘ ਗਿਆ ਘੱਟਾ ਪਾਉਂਦੇ ਆ। ਜੇ ਕੋਈ ਗੱਡੀ ਤੇ ਜਾ ਰਿਹਾ ਤੇ ਹੰਕਾਰ ਹੀ ਚੜ੍ਹਿਆ ਹੁੰਦਾ, ਕੱਲਾ ਗੱਡੀ ਤੇ ਨਹੀਂ ਚੜ੍ਹਿਆ ਹੁੰਦਾ, ਉਹ ਹੰਕਾਰ ਦੇ ਘੋੜੇ ਤੇ ਚੜ੍ਹਿਆ ਹੁੰਦਾ ਹੈ। ਜਿਸ ਬੰਦੇ ਦੇ ਥੱਲੇ ਕਾਰ ਹੋਵੇ ਤੇ ਹੋਵੇ ਵੀ ਵਧੀਆ ਨਵੀਂ, ਉਹਨੂੰ ਦੁਨੀਆ ਕਿੱਥੇ ਚੰਗੀ ਤਰ੍ਹਾਂ ਨਜ਼ਰ ਆਉਂਦੀ, ਉਹਨੂੰ ਤਾਂ ਕੀੜੇ ਮਕੌੜੇ ਸਭ ਨਜ਼ਰ ਆਉਂਦੇ ਆ। ਤੇ ਮੈਂ ਬਹੁਤੀ ਵਾਰੀ ਵੇਖਿਆ, ਕੋਈ ਹੋਵੇਗਾ ਵਿਰਲਾ ਰੱਬ ਦੇ ਭੈ ਵਾਲਾ, ਉਤਰ ਜਾਂਦਾ ਵੀ ਕੋਈ ਫਰਕ ਨਹੀਂ ਪੈ ਚੱਲਿਆ ਅੱਧੇ ਮਿੰਟ ਨਾਲ, ਗੁਰੂ ਸਾਹਿਬ ਆ ਰਹੇ ਹੈ। ਤੇ ਹੱਥ ਜੋੜਨੇ, ਸੀਸ ਝੁਕਾਉਣਾ। ਤੇ ਮੈਂ ਇਹ ਗੱਲ ਵਿਸ਼ਵਾਸ ਨਾਲ ਕਹਿ ਸਕਦਾ, ਪਤਾ ਨਹੀਂ ਕਿੰਨੇ ਕੁ ਦੁੱਖ ਕੱਟ ਦੇਣ, ਕਿੰਨੀਆਂ ਕੁ ਬਲਾਵਾਂ ਗੁਰੂ ਕੱਟ ਦੇਵੇ। ਜੇ ਰਾਹ ਵਿੱਚ ਕੋਈ ਐਸਾ ਸਮਾਂ ਮਾੜਾ ਤੇ ਗੁਰੂ ਕੱਟ ਸਕਦਾ ਹੈ, ਪਰ ਅਸੀਂ ਤਾਂ ਕੋਲੋਂ ਦੀ ਘੱਟਾ ਪਾਉਂਦੇ ਲੰਘ ਗਏ, ਸਾਨੂੰ ਸਤਿਕਾਰ ਕਰਨ ਦੀ ਜਾਚ ਹੀ ਨਹੀਂ ਆਈ।